ਸੋ ਚੋਣ ਪ੍ਰਚਾਰ ਜਿਹੜਾ ਸਿਖਰਾਂ 'ਚ, ਭਰੀ ਗਰਮੀ ਦੇ ਵਿੱਚ ਜਿੱਥੇ ਰਾਜਨੀਤਿਕ ਪਾਰਾ ਵੀ ਹਾਈ ਹੁੰਦਾ ਜਾ ਰਿਹਾ, ਉਸ ਵਿਚਕਾਰ ਅਨਿਲ ਜੋਸ਼ੀ ਹੈ ਜਿਹੜੇ ਕਿ ਸਵੇਰੇ ਤੜਕੇ ਤੋਂ ਹੀ ਲੱਗ ਜਾਂਦੇ ਔਰ ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਆ। ਸੋ ਜੋਸ਼ੀ ਸਾਹਿਬ, ਵਿਚਾਰਧਾਰਾ ਦੀ ਲੜਾਈ ਹੈ, ਇੱਕ ਪਾਸੇ ਦਿੱਲੀ ਦੀ ਪਾਰਟੀਆਂ ਤੇ ਇੱਕ ਪਾਸੇ ਖੇਤਰੀ ਪਾਰਟੀ।
ਦੇਖੋ, ਵਿਚਾਰਧਾਰਾ ਦੀ ਲੜਾਈ ਹੈ ਜਿਹੜੀ, ਅਸਲ ਦੇ ਵਿੱਚ ਤਾਂ ਪੰਜਾਬ ਦੀ ਲੜਾਈ ਜਿਹੜੀ ਆ, ਉਹ ਪੰਜਾਬ ਦੀ ਖੇਤਰੀ ਪਾਰਟੀ ਨੇ ਲੜਨੀ ਆ। ਇਹ ਤੇ ਤੁਹਾਡੀ ਐਕਸਪੋਜ਼ ਹੋ ਗਏ ਬੁਰੀ ਤਰ੍ਹਾਂ, ਇਹ ਤਾਂ ਬੁਰੀ ਤਰ੍ਹਾਂ ਐਕਸਪੋਜ਼ ਹੋ ਗਿਆ। ਚੰਡੀਗੜ੍ਹ ਬਹਿ ਕੇ ਜਰਨੈਲ ਸਿੰਘ ਆਮ ਪਾਰਟੀ ਦਾ, ਤਿਵਾੜੀ ਜੀ ਕਾਂਗਰਸ ਦੇ ਪ੍ਰੈਸ ਕਾਨਫਰੰਸ ਕਰਦੇ ਆ ਵੀ ਜਿਹੜਾ ਚੰਡੀਗੜ੍ਹ ਆ ਉਹਨੂੰ ਸਟੇਟ ਦਾ ਦਰਜਾ ਦੇਵਾਂਗੇ। ਇਹਦਾ ਮਤਲਬ ਸਾਡੀ ਜਿਹੜੀ ਚੰਡੀਗੜ੍ਹ ਦੀ ਲੜਾਈ ਸੀ ਉਹ ਖਤਮ ਕਰਦੇ ਪਏ ਆ। ਇਹ ਦਮੂਈ ਗੱਲ ਕਰਦੇ ਆ, ਇੱਥੇ ਆ ਕੇ ਕੋਈ ਗੱਲ ਹੋਰ ਕਰਦੇ ਆ, ਉੱਥੇ ਹੋਰ ਕਰਦੇ ਆ। ਪੰਜਾਬ ਦੀ ਲੜਾਈ ਭਾਵੇਂ ਚੰਡੀਗੜ੍ਹ ਦੀ ਆ, ਭਾਵੇਂ ਪਾਣੀਆਂ ਦੀ ਆ, ਭਾਵੇਂ ਫੈਡਰਲ ਸਟਰਕਚਰ ਦੀ ਆ, ਇਹ ਅਕਾਲੀ ਦਲ ਨੇ ਲੜਨੀ ਆ। 103 ਸਾਲਾਂ ਤੋਂ ਅਕਾਲੀ ਦਲ ਜਿਹੜਾ ਵਾ ਉਹ ਇਹ ਲੜਾਈ ਲੜਦਾ ਪਿਆ ਪੰਜਾਬ ਦੇ ਮੁੱਦਿਆਂ ਦੀ। ਤਦ ਕਰਕੇ ਹੀ ਪੰਜਾਬ ਦੀ ਜੋ ਡਿਵੈਲਪਮੈਂਟ ਆ, ਜੋ ਵੈਲਫੇਅਰ ਦੀਆਂ ਸਕੀਮਾਂ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ ਹੋਈਆਂ। ਜਿੰਨੀ ਡਿਵੈਲਪਮੈਂਟ ਹੋਈ ਉਹ ਅਕਾਲੀ ਦਲ ਗਵਰਨਮੈਂਟ ਦੇ ਟਾਈਮ ਤੇ ਹੀ ਹੋਈ। ਇਹ ਦਿੱਲੀ ਵਾਲੇ ਕੁਝ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਨੂੰ ਹੁਕਮ ਲੈਣਾ ਪੈਂਦਾ ਦਿੱਲੀਓਂ, ਤੇ ਸਾਨੂੰ ਕੋਈ ਹੁਕਮ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ ਲੈਣਾ ਪੈਂਦਾ।
ਸੋ ਬਿਲਕੁਲ ਜੋਸ਼ੀ ਸਾਹਿਬ, ਦੇਖਿਆ ਜਾਵੇ ਤੇ ਲੋਕਾਂ ਦੇ ਵਿੱਚ ਰਹੇ ਆ ਕਾਫੀ, 20-25 ਸਾਲ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਔਰ ਨੌ ਹਲਕਿਆਂ, ਜਿੱਥੇ ਤੁਸੀਂ ਨਾਰਥ ਹਲਕੇ ਦੀ ਗੱਲ ਕਰੀਏ, ਲੋਕ ਤੁਹਾਨੂੰ ਜਾਣਦੇ ਵਿਕਾਸ ਪੁਰਸ਼ ਦੇ ਨਾਲ, ਲੇਕਿਨ ਨੌ ਹਲਕਿਆਂ ਦੀ ਗੱਲ ਕਰੀਏ, ਕਿਹੜੇ ਮੁੱਦੇ ਨਿਕਲ ਕੇ ਆ ਰਹੇ ਆ, ਕਿਉਂਕਿ ਹਰ ਵਰਗ ਦੇ ਲੋਕਾਂ ਨੂੰ ਮਿਲ ਰਹੇ ਹੋ ਤੁਸੀਂ?
ਮੁੱਦੇ ਤੇ ਵੇਖੋ ਜੀ, ਜਿਹੜਾ ਵੈਸੇ ਤਾਂ ਪਾਰਲੀਮੈਂਟ ਦੇ ਮੁੱਦੇ ਜਿਹੜੇ ਆ ਉਹ ਅਲੱਗ ਹੁੰਦੇ ਆ, ਪਰ ਜੇ ਲੋਕਾਂ 'ਚ ਜਾਂਦੇ ਆ ਤੇ ਲੋਕਾਂ ਦਾ ਤਾਂ ਐਡਾ ਮਾੜਾ ਹਾਲ ਆ, ਗੰਦਾ ਪਾਣੀ ਪੀ ਰਹੇ ਆ, ਸੀਵਰੇਜ ਦਾ ਮਿਕਸ ਹੋਇਆ, ਚਿਕਨਗੁਨੀਆ ਹੋਇਆ, ਲਿਵਰ ਡੈਮੇਜ ਹੋਏ ਲੋਕਾਂ ਦੇ। ਇਹ ਜਿਹੜਾ ਮੈਂਬਰ ਪਾਰਲੀਮੈਂਟ ਜਿਹੜਾ 8 ਸਾਲ ਤੋਂ ਆ, ਇਹ ਗਿਆ ਹੀ ਨਹੀਂ ਲੋਕਾਂ 'ਚ, ਇੱਕ ਵਾਰੀ ਵੀ ਨਹੀਂ ਗਿਆ, ਕੋਈ ਕੰਮ ਨਹੀਂ ਕੀਤਾ। ਫਿਰ ਵੀ ਬੜੇ ਵਿਸ਼ਵਾਸ ਦੇ ਨਾਲ ਆਪਣੇ ਵੋਟ ਬੈਂਕ ਦੇ ਸਿਰ ਤੇ ਵੀ ਸਾਡਾ ਇੰਨਾ ਪੱਕਾ ਵੋਟ ਆ, ਇਹਨਾਂ ਨੂੰ ਅਸੀਂ ਚਿੱਕੜ 'ਚ ਰੱਖੀਏ, ਇਹਨਾਂ ਨੂੰ ਅਸੀਂ ਗੰਦਾ ਪਾਣੀ ਪਿਆਈਏ, ਇਹ ਜੋ ਮਰਜ਼ੀ ਇਹਨਾਂ ਦਾ ਮਾੜਾ ਹਾਲ ਹੋਵੇ, ਇਹਨਾਂ ਨੇ ਟੀਕਾ ਵੋਟ ਹੈ ਜੀ, ਸਾਨੂੰ ਇੰਨੇ ਲੱਖ ਵੋਟ ਸਾਡੀ ਪੱਕੀ ਪਾਉਣੀ ਪਾਉਣੀ ਹੈ। ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਵੋਟ ਬੈਂਕ ਨਾ ਬਣੋ, ਤੁਸੀਂ ਕੰਪੈਰੀਜ਼ਨ ਕਰੋ, ਜਿਹਨੂੰ ਮੌਕਾ ਦੇ ਦਿੰਦੇ ਵੇਖੋ ਉਹਨੇ ਕੁਝ ਕੀਤਾ ਵੀ ਹੈ ਕਿ ਨਹੀਂ ਕੀਤਾ। ਨਹੀਂ ਤਾਂ ਤੁਹਾਡਾ ਹੀ ਹਾਲ ਕਰਨਗੇ, ਕਿਸੇ ਨੇ ਕੰਮ ਨਹੀਂ ਕਰਨਾ। ਆਪਾਂ ਵੋਟ ਬੈਂਕ ਬਣ ਕੇ ਇਹਨਾਂ ਦੀ ਜੇਬ 'ਚ ਪਏ ਰਵਾਂਗੇ ਨਾ, ਕਿਸੇ ਨੇ ਕੰਮ ਨਹੀਂ ਕਰਨਾ। ਇਹ ਤੋਂ ਬਾਹਰ ਨਿਕਲ ਕੇ ਪਹਿਲਾਂ ਇਨਸਾਨ ਵੇਖੋ ਤੇ ਫਿਰ ਨਿਸ਼ਾਨ ਵੇਖੋ, ਜਿਹੜੇ ਬੰਦਾ ਕੰਪੈਰੀਜ਼ਨ ਕਰੋ ਕਿਹੜਾ ਕੰਮ ਵਾਲਾ।
ਪਰ ਦਿਲ ਦੀ ਸੁਣੋ, ਸੋ ਦਿਮਾਗ ਦੀ ਸੁਣੋ, ਦੋ ਵਿਚਾਰਧਾਰਾ ਚੱਲਣ ਡੀਆਂ।
ਵੇਖੋ, ਦਿਲ ਦੀ ਸੁਣੋ, ਇਹਨੇ ਤਾਂ ਦਿਮਾਗ ਤੱਕ ਆਉਣ ਹੀ ਨਹੀਂ ਦਿੱਤਾ। ਉਹਨੇ ਨਾਰਾ ਹੀ ਇਹ ਦਿੱਤਾ, ਦਿਲ ਦੀ ਸੁਣੋ ਵੀ ਥੱਲਿਓਂ ਥੱਲਿਓਂ ਫੈਸਲਾ ਕਰ ਦਿਓ ਮੇਰਾ। ਅਸੀਂ ਆਹਨੇ ਦਿਮਾਗ ਨਾਲ ਸੋਚੋ, ਮਤਦਾਨ ਇਹਨੂੰ ਆਂਹਦੇ ਆ, ਵੋਟ ਪਾਉਣੀ, ਬਟਨ ਦੱਬਣਾ, ਕੋਈ ਚੀਜ਼ ਦੇਣੀ, ਦਾਨ ਦਾ ਮਤਲਬ ਦੇਣਾ, ਤੇ ਮਤ ਸਮਝ ਨੂੰ ਆਂਹਦੇ ਆ, ਅਕਲ ਨੂੰ ਆਂਹਦੇ ਆ। ਅਸੀਂ ਆਹਨੇ ਦਿਮਾਗ ਦੀ ਸੁਣੋ, ਇਹ ਆਂਦੇ ਨਹੀਂ, ਦਿਲ ਦੀ ਸੁਣੋ, ਇਹ ਦਿਮਾਗ ਵੱਲ ਜਾਓ ਹੀ ਨਾ, ਤੇ ਫਿਰ ਦੁਬਾਰਾ ਤੀਜੀ ਵਾਰੀ ਮੈਨੂੰ ਬਣਾ ਦਿਓ, ਮੈਂ ਕੀਤਾ ਤੇ ਕੱਖ ਨਹੀਂ ਹੈਗਾ।
ਸੋ ਡਬਲ ਇੰਜਨ ਦੀ ਗੱਲ ਚੱਲ ਰਹੀ ਹੈ। ਸੋ ਲਗਾਤਾਰ ਭਾਜਪਾ ਜਿਹੜੀ ਹੈ ਉਹ ਕਹਿੰਦੀ ਕਿ ਆਪਾਂ ਪੰਜਾਬ ਦੇ ਵਿੱਚ ਜਿਹੜੀ ਹੈ ਕਾਫੀ ਸੀਟਾਂ ਜਿੱਤ ਰਹੇ ਔਰ 2027 ਦੀ ਜਿਹੜੀ
ਡਬਲ ਹੀ ਸੀ, ਅਸ਼ਵੇਤ ਮਲਕ ਡਬਲ ਇੰਜਨ ਹੀ ਸੀ ਇੱਥੇ। 6 ਸਾਲ ਤੋਂ ਮੈਂਬਰ ਪਾਰਲੀਮੈਂਟ ਆ, 6 ਸਾਲਾਂ ਬਾਅਦ ਕੀ ਰਿਜ਼ਲਟ ਆ? ਲੋਕੀ ਆਂਦੇ ਕਾਉਂਸਲਰ ਲੜ ਕੇ ਵਿਖਾਵੇ ਜਿੱਤੇ। ਗੱਲ ਪਤਾ ਕੀ ਆ, ਮੈਂਬਰ ਪਾਰਲੀਮੈਂਟ ਚਾਹੀਦਾ ਹੈ ਨਾ, ਸ਼ਵੇਤ ਮਲਕ ਸੀਗਾ। ਕਿਹੜਾ ਡਬਲ ਇੰਜਨ ਅੱਗੇ ਲੱਗਾ ਰਿਹਾ ਇੱਥੇ? ਕੀ ਕੀਤਾ ਅੰਮ੍ਰਿਤਸਰ ਦਾ? ਸਮਾਰਟ ਸਿਟੀ ਬਣ ਗਿਆ? ਸਮਾਰਟ ਸਿਟੀ ਸੈਂਟਰ ਨੇ ਬਣਾਉਣਾ ਨਾ। ਅਸੀਂ ਨਾਂ ਦਿੱਤੇ, ਮੈਂ ਮੰਤਰੀ ਸੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ। ਮਤਲਬ ਰਾਜ ਸਭਾ ਪਾਵਰ ਜ਼ਿਆਦੀ, ਇੱਕ ਸਾਲ ਵੱਧ ਤੇ ਕੁਛ ਨਹੀਂ ਕੀਤਾ। ਅੱਜ ਉਹਨੇ ਕਾਉਂਸਲਰ ਲੜੇ ਤੇ ਤਦ ਹਾਰੂਗਾ। ਇਹ ਤਜਰਬੇ ਕਰਦੇ ਆ, ਇਹ ਪਾਵਰ ਗੇਮ ਆ, ਇਹ ਗੱਲਾਂ ਵਾ, ਇਹ ਸਲੋਗਨ ਆ ਲੋਕਾਂ ਨੂੰ ਲੁਭਾਉਣ ਵਾਸਤੇ। ਐਕਚੁਅਲੀ ਜਿਹੜੀ ਹੈ ਨਾ ਪੋਲੀਟੀਕਲ will, ਉਹ ਕਿਸੇ ਨਿਸ਼ਾਨ ਨਾਲ ਨਹੀਂ ਬੱਝੀ। ਜਿਹਨੇ ਕੰਮ ਕਰਨਾ, ਜਿਹਨੂੰ ਸ਼ੌਂਕ ਕੰਮ ਕਰਦਾ ਨਾ ਕਰਨ ਦਾ, ਉਹਨੇ ਕਰਨਾ। ਉਹ ਸਰਕਾਰ ਕੋਈ ਵੀ ਹੋਵੇ, ਇਹ ਰਾਈਟ ਆ, ਸੰਵਿਧਾਨਕ ਰਾਈਟ ਆ, ਜਿਹੜਾ ਲੋਕਾਂ ਦਾ ਹੱਕ ਆ। ਕੋਈ ਅਹਿਸਾਨ ਨਹੀਂ ਕਰਦਾ ਸੈਂਟਰ। ਜੇ ਕੋਈ ਇੱਥੇ ਪ੍ਰੋਜੈਕਟ ਆਉਂਦਾ, 50% GST ਜਾਂਦੀ ਹੈ, ਇਨਕਮ ਟੈਕਸ ਟੋਟਲ ਜਾਂਦਾ ਸਾਰਾ, ਸਟੇਟਾਂ ਦਾ ਪੈਸਾ। ਸਗੋਂ ਪਾਰਸ਼ੈਲਿਟੀ ਹੁੰਦੀ ਆ, ਜਿੱਥੇ ਇਹਨਾਂ ਦੀ ਸਰਕਾਰ ਆ ਉੱਥੇ ਵੱਧ ਦਿੰਦੇ ਆ, ਜਿੱਥੇ ਨਹੀਂ ਸਰਕਾਰ ਉਹਨਾਂ ਨੂੰ ਝਬਕਾਉਂਦੇ ਆ।
ਜੋਸ਼ੀ ਸਾਹਿਬ, ਪਹਿਲਾਂ ਤੇ ਲੋਕੀ ਮਨ ਬਣਾ ਰਹੇ ਸੀ, ਲੇਕਿਨ ਹੁਣ ਮਨ ਬਣ ਰਹੇ, ਚੰਦ ਦਿਨ ਬਾਕੀ ਹੈ, ਵੋਟ ਜਿਹੜੀ ਹੈ ਕਿਹਦੇ ਖਾਤੇ 'ਚ ਜਾ ਰਹੀ ਹੈ ਉਹ ਹੁਣ ਤਕਰੀਬਨ ਤਕਰੀਬਨ ਲੋਕ ਡਿਸਾਈਡ ਕਰ ਚੁੱਕੇ ਨੇ ਔਰ ਇੱਕ ਦੋ ਦਿਨ 'ਚ ਡਿਸਾਈਡ ਵੀ ਹੋਣਾ। ਲੇਕਿਨ ਕ੍ਰੈਡਿਟ ਵਾਰ ਦੀ ਲੜਾਈ ਦੇ ਵਿੱਚ ਵੀ ਆਵਾਂਗਾ, ਆਈਆਈਐਮ ਦੀ ਲਈ ਹੈ, ਆਈਆਈਐਮ ਨੂੰ ਲੈ ਕੇ 2012 ਦੇ ਵਿੱਚ ਤੁਸੀਂ ਗੱਲ ਕੀਤੀ, ਲੇਕਿਨ ਜਿਹੜੇ ਪ੍ਰੋਜੈਕਟ ਚੱਲ ਰਹੇ ਉਸ ਨੂੰ ਕ੍ਰੈਡਿਟ ਵਾਰ ਦੀ ਲੜਾਈ ਦੇ ਨਾਲ ਵੀ ਦੇਖਿਆ ਜਾ ਰਿਹਾ।
ਤੇ ਕ੍ਰੈਡਿਟ ਵਾਰ ਕਿਹਦਾ, ਕਿਹਨੂੰ ਕ੍ਰੈਡਿਟ ਚਾਹੀਦਾ ਇਹਨੂੰ? ਸਾਹਮਣੇ ਬਹਿ ਜੇ ਕੋਈ। ਮੈਂ ਤਾਂ ਚੈਲੰਜ ਕੀਤਾ ਓਪਨ, 10 ਵਾਰੀ ਕਿਹਾ, ਆਓ ਸਾਹਮਣੇ ਬਹੋ, ਮੇਰੇ ਨਾਲ ਗੱਡੀ 'ਚ ਬਹੋ, ਜਾ ਕੇ ਪੁੱਛੀ ਜਾਓ ਕਿਹਨੇ ਕੀ ਬਣਾਇਆ। ਔਜਲਾ ਸਾਹਿਬ ਹੀ ਹੈ ਨਾ ਮੈਂਬਰ ਪਾਰਲੀਮੈਂਟ, ਝਾੜੂ ਵਾਲਾ ਵਾ ਮੰਤਰੀ, ਸਰਕਾਰ ਉਹਨਾਂ ਦੀ ਵੀ ਆ। ਤੇ ਮੈਂ ਕਿਹਾ ਬਹਿ ਜਾਣ, ਸ਼ਵੇਤ ਮਲਕ ਰਿਹਾ ਮੈਂਬਰ ਪਾਰਲੀਮੈਂਟ, ਉਹ ਵੀ ਬਹਿ ਜੇ ਨਾਲ। ਕੰਪਨੀ ਬਾਗ ਆ ਜਾਓ, ਪੁੱਛਿਓ ਲੋਕਾਂ ਨੂੰ ਕਿਹਨੇ ਬਣਾਇਆ, ਲੋਕੀ ਕਹਿਣਗੇ ਜੋਸ਼ੀ ਨੇ ਬਣਾਇਆ। ਆਨੰਦ ਅੰਮ੍ਰਿਤ ਪਾਰਕ ਚੱਲ ਜਾਓ, ਬਟਾਲਾ ਰੋਡ ਚੱਲ ਜਾਓ, ਮਜੀਠਾ road, Fatehgarh Churian road, circular road, trillium ਦੇ ਆਲੇ ਦੁਆਲੇ ਜਿੱਥੇ ਜਾਓਗੇ ਨਾ, ਇਹ ਗੋਲਡਨ ਗੇਟ ਤੋਂ ਇੰਡੀਆ ਗੇਟ ਤੱਕ BRTS ਮੇਰਾ ਪ੍ਰੋਜੈਕਟ ਸੀ। ਮਤਲਬ ਜਿੱਥੇ ਜਾਓਗੇ, ਮੈਂ ਕਿਹਾ ਨਾਲ ਬਹੋ, ਪੁੱਛਿਓ ਤੁਸੀਂ, ਦੱਸਣਗੇ ਲੋਕ। ਕਾਹਦਾ ਕ੍ਰੈਡਿਟ? IMA, IIM, IIM ਜਿਹੜਾ ਵਾ ਉਹ ਲੈਪਸ ਹੋ ਚੱਲਿਆ ਸੀ, ਸੈਂਟਰ ਦਾ ਮੋਨੀਟਰ ਕਰਨਾ ਸੀ ਮੈਂਬਰ ਪਾਰਲੀਮੈਂਟ ਨੇ, ਉਹਨੂੰ ਵੇਖਣਾ ਚਾਹੀਦਾ ਸੀ ਇਹਦੇ 'ਚ ਕੋਈ ਕਿਉਂ ਨਹੀਂ ਬਣ ਰਿਹਾ। ਐਂਡ ਦੇ ਉੱਤੇ ਮੇਰੇ ਕੋਲ ਆਏ, 20 ਦਿਨ ਰਹਿ ਗਏ ਸੀ ਲੈਪਸ ਹੋਣ 'ਚ। ਮੈਂ ਆਪਣੇ ਡਿਪਾਰਟਮੈਂਟ 'ਚੋਂ 75 ਕਰੋੜ ਦੇ ਕੇ 60 ਏਕੜ ਜਗ੍ਹਾ ਦੇ ਕੇ ਦਿੱਤੀ, ਔਨ ਰਿਕਾਰਡ ਆ। ਇਹ ਚੀਜ਼ਾਂ ਕੋਈ ਛੁਪੀਆਂ ਵਾ? 2015 ਦੀ ਗੱਲ ਆ ਜੂਨ ਦੀ। ਇਹ 17 ਦੇ ਵਿੱਚ ਜੰਮਿਆ ਐਮਪੀ, ਇਹ ਆਂਦਾ ਮੈਂ ਆਈਆਈਐਮ ਮੈਂ ਲਿਆਂਦਾ। ਆਈਆਈਐਮ ਇਹਨੇ ਕਿੱਥੋਂ ਲਿਆਂਦਾ? ਜਿਹੜਾ 17 'ਚ ਬੱਚਾ ਜੰਮਦਾ ਪਿਆ, 15 'ਚ ਕੰਮ ਕਰਕੇ ਫਿਰ ਜੰਮਣ ਚਲ ਗਿਆ। ਇਹ ਚੀਜ਼ਾਂ ਤੇ ਸਾਹਮਣੇ ਆ ਨਾ, ਜਿਹੜੀਆਂ ਡੇਟ, ਜਿਨ੍ਹਾਂ ਦੀਆਂ ਡੇਟਾਂ ਤੈਅ, ਜਿਹਨੇ ਜਿਹੜੇ ਟਾਈਮ ਤੇ ਜਿਹੜਾ ਕੰਮ ਹੋਇਆ, ਉਹਦਾ ਕਿਤਨਾ ਕੋਈ ਕ੍ਰੈਡਿਟ ਲੈ ਸਕਦਾ?
ਹਨਾ, ਜੋ ਬਣਿਆ ਸਾਹਮਣੇ, ਜੋ ਲੋਕ ਆਂਦੇ ਆ, ਕੌਣ ਕਿਸ ਤਰ੍ਹਾਂ ਕ੍ਰੈਡਿਟ। ਮੈਂ ਤੇ ਇਸ ਤਰ੍ਹਾਂ ਨਾ ਫੁੱਟ ਬਾਈ ਫੁੱਟ ਦਾ ਕੰਮ ਵੀ ਕਿਸੇ ਨੇ ਕੀਤਾ ਤੇ ਇੰਜ ਉਂਗਲ ਕਰਕੇ ਦਿਖਾਵੇ ਵੀ ਆਹ ਮੈਂ ਕੀਤਾ।
85% ਗਰੰਟੀਆਂ, 13 ਜ਼ੀਰੋ, ਆਮ ਆਦਮੀ ਪਾਰਟੀ ਕਹਿੰਦੀ।
ਨਹੀਂ ਤੇ 13 ਦੇ ਨਾਲ ਜ਼ੀਰੋ ਹੈ, ਰੱਬ ਹੀ ਮੂੰਹੋਂ ਕਢਾਉਂਦਾ ਇਹ ਗੱਲਾਂ। ਜੇ ਪਹਿਲਾਂ ਇਸ ਤਰ੍ਹਾਂ ਹੀ ਕਹਿ ਦਿੰਦੇ 13 ਦੀਆਂ 13 ਜਿੱਤਾਂਗੇ, 13 ਨਾਲ ਜ਼ੀਰੋ, ਜ਼ੀਰੋ ਜਿਹੜਾ ਕਢਾਇਆ ਨਾ ਰੱਬ ਨੇ ਇਹਨਾਂ ਦੇ ਮੂੰਹ ਚੋਂ, ਉਹ ਜ਼ੀਰੋ ਆ ਯਾਰ ਕਿ। ਨਹੀਂ ਤੇ 13 ਹੀ ਕਹਿ ਸਕਦੇ ਨਾ, 13 ਦੀ 13 ਜਿੱਤਾਂਗੇ। ਇਹਨਾਂ ਤੀਰੋ ਇੱਕ ਵਿੱਚ ਪਾ ਕੇ ਨਾ ਤੇ 13 ਇੱਕ ਪਾਸੇ ਲਿਖਿਆ, ਇੱਕ ਪਾਸੇ ਜ਼ੀਰੋ ਲਿਖਿਆ। ਉਹ ਜ਼ੀਰੋ ਵੀ ਤੇ ਹੋ ਸਕਦੀ ਹੈ ਨਾ, ਇਹ ਰੱਬ ਕਢਾਉਂਦਾ ਮੂੰਹ ਚੋਂ।
ਜੋਸ਼ੀ ਸਾਹਿਬ, ਇਸ ਵਾਰ ਯੂਥ ਨੂੰ ਬੜੀ ਆਸ ਹੈ, ਰੁਜ਼ਗਾਰ ਦਾ ਇੱਕ ਵੱਡਾ ਮੁੱਦਾ ਹੈਗਾ ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਕੰਮ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੀ ਇੰਡਸਟਰੀ ਲਗਾਤਾਰ ਪਲਾਇਨ ਕਰ ਰਹੀ ਹੈ।
ਨਹੀਂ, ਰੁਜ਼ਗਾਰ ਦਾ ਮੁੱਦਾ ਤਾਂ ਹੈ ਹੀ ਆ, ਇਹਦੇ ਨਾਲ ਜੁੜਿਆ ਵਾ ਨਸ਼ੇ ਦਾ ਮੁੱਦਾ। ਜੇ ਆਪਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਕੰਮ ਕਾਰੋਬਾਰ ਆਰ ਦੇਵਾਂਗੇ, ਤੇ ਉਹ ਕੰਮ 'ਚ ਲੱਗਣਗੇ, ਕਮਾਈ ਦੀ ਉਹਨਾਂ ਨੂੰ ਆਦਤ ਪਊਗੀ, ਪਰਿਵਾਰ ਦੀ ਉਹਨਾਂ ਨੂੰ ਇੰਟਰਸਟ ਹੋਊਗਾ ਕੋਈ। ਤੇ ਜੇ ਵਿਹਲੇ ਆ ਤੇ ਟੋਲੀਆਂ ਬਣਾ ਕੇ ਫਿਰ ਮਾੜੇ ਪਾਸੇ ਜਾਂਦੇ ਆ, ਫਿਰ ਨਸ਼ੇ ਲੱਗਦੇ ਆ, ਫਿਰ ਕ੍ਰਾਈਮ ਵੀ ਹੁੰਦਾ। ਇਸ ਕਰਕੇ ਸਾਡਾ ਬੜਾ ਵੱਡਾ ਏਜੰਡਾ ਸੀ। ਸਾਨੂੰ ਨਹੀਂ ਪਤਾ ਇੰਨਾ ਕੰਮ ਕਰਨ ਤੋਂ ਬਾਅਦ ਕੋਈ ਸਰਕਾਰ ਹਾਰਦੀ ਆ ਜਾਂ ਕੋਈ ਨੁਮਾਇੰਦੇ ਹਾਰਦੇ ਆ। ਅਸੀਂ ਤੇ ਇਹਨੂੰ IT city ਬਣਾਉਣਾ ਸੀ, ਲੱਖਾਂ ਜੌਬਸ ਕ੍ਰੀਏਟ ਹੋਣੀਆਂ ਸੀ। ਅਸੀਂ ਵੱਡੇ ਹਸਪੀਟਲ ਲਿਆ ਲਿਆ ਕੇ ਆ ਰਹੇ ਸੀ, ਤਿੰਨ ਵੱਡੇ ਹਸਪੀਟਲ ਸਾਡੇ ਸਟ੍ਰੀਮਲਾਈਨ ਕੀਤੇ ਸੀ ਅਸੀਂ, ਉਹਦੇ 'ਚ ਬਹੁਤ ਸਾਰੀਆਂ ਜੌਬਸ ਮਿਲਦੀਆਂ ਸੀ। ਅਸੀਂ ਕ੍ਰਿਕਟ ਸਟੇਡੀਅਮ ਬਣਾਉਣਾ ਸੀ, ਇੰਨਾ ਟੂਰਿਜ਼ਮ ਆਉਣਾ ਸੀ, ਸਪੋਰਟਸ ਟੂਰਿਜ਼ਮ, IPL ਕਰਾ ਦੇਣਾ ਸੀ 17 ਤੋਂ 22 ਦੇ ਵਿੱਚ। ਪੈਸੇ ਰੱਖੇ ਸੀ, 3D ਨਕਸ਼ਾ ਵੇਖ ਲਿਆ, ਸਾਰਾ ਕੁਝ ਤਿਆਰ ਸੀ ਸਾਡਾ। ਅਸੀਂ ਤਾਂ 17 ਤੋਂ 22 ਦਾ ਏਜੰਡਾ ਤੈਅ ਕੀਤਾ ਸੀ ਕਿ ਅਸੀਂ ਇਹ ਤਿੰਨ ਚਾਰ ਚੀਜ਼ਾਂ ਕਰਨੀਆਂ, ਉਹਦੇ 'ਚ ਲੱਖਾਂ ਰੁਜ਼ਗਾਰ ਹੋਣੇ ਸੀ, ਕਾਰੋਬਾਰ, ਕੰਮ ਸਭ ਨੂੰ ਮਿਲਣਾ ਸੀ, ਬੰਦੇ ਘਟ ਜਾਣੇ, ਬਾਹਰ ਬੂਰ ਜਾਣ ਵਾਲੇ ਹਟ ਜਾਣੇ, ਤੇ ਸਾਰਾ ਕੁਝ ਕਰਨ ਨੂੰ ਤਿਆਰ ਸੀ ਅਸੀਂ।
ਕੀ ਭਾਜਪਾ ਤੋਂ ਸੰਵਿਧਾਨ ਨੂੰ ਖਤਰਾ ਹੈ?
ਪਤਾ ਨਹੀਂ ਕਿਹਦੇ ਤੋਂ ਕਿਹਨੂੰ ਖਤਰਾ ਵਾ। ਬਾਕੀ ਇਹ ਸੰਵਿਧਾਨ ਨੂੰ ਬਦਲਣਾ ਕੋਈ ਐਡਾ ਖਾਲਾ ਜੀ ਦਾ ਵਾੜਾ ਨਹੀਂ ਗਾ। ਐ ਤੇ ਚਲੋ ਸਮਾਂ ਆਊਗਾ, ਵੇਖਾਂਗੇ ਕੀ ਕਰਦੇ ਆ। ਦੇਸ਼ ਜਾਗਰੂਕ ਆ।
ਸੋ ਜੋਸ਼ੀ ਸਾਹਿਬ, ਜੋ ਰਾਮ ਕੋ ਲਾਏ ਹੈਂ ਉਹ ਹਮ ਕੋ ਲਾਏਂਗੇ, ਸ਼ਹਿਰ ਦੇ ਵਿੱਚ ਪੋਸਟਰ ਦੇਖਣ ਨੂੰ ਮਿਲ ਰਹੇ ਆ, ਰਾਜਨੀਤੀ ਨਾਲ ਜੋੜਿਆ ਜਾ ਰਿਹਾ ਇਹਨੂੰ।
ਫਿਰ ਰਾਮ ਨੂੰ ਤਾਂ ਅਸੀਂ ਲੈ ਕੇ ਆਏ ਹਾਂ, ਨਾਲੇ ਅਸੀਂ ਕੌਣ ਹੁੰਦੇ ਲਿਆਉਣ ਵਾਲੇ? ਪ੍ਰਭੂ ਰਾਮ ਦੀ ਇੱਛਾ ਸੀ। ਜੇ ਐਫਰਟ ਕੀਤਾ ਕਿਸੇ ਨੇ ਤੇ ਉਹਨਾਂ ਚੋਂ ਇੱਕ ਮੈਂ ਵਾਂ। ਸੰਧੂ ਸਮੁੰਦਰੀ ਤੇ ਕੁਛ ਨਹੀਂ ਕੀਤਾ ਉਹਦੇ 'ਚ। ਰਾਮ ਮੰਦਿਰ ਦੀ ਜਿਹੜੀ ਪਹਿਲੀ ਐਜੀਟੇਸ਼ਨ ਸੀ, 90 'ਚ ਚੱਲੀ ਸੀ, ਤੇ ਮੈਂ 23 ਕਾਰ ਸੇਵਕ ਲੈ ਕੇ ਅਯੋਧਿਆ ਗਿਆ। ਮੈਂ ਤੇ ਰਾਜਨੀਤੀ ਦੇ ਨੇੜੇ ਤੇੜੇ ਵੀ ਨਹੀਂ ਉਦੋਂ। ਡਾਂਗਾਂ ਵੀ ਖਾਧੀਆਂ, ਗੋਲੀਆਂ ਵੀ ਫੇਸ ਕੀਤੀਆਂ, 100 ਕਿਲੋਮੀਟਰ ਪੈਦਲ ਚੱਲ ਕੇ ਗਏ ਸਾਂ ਅਯੋਧਿਆ। ਤੇ ਇਹ ਆਂਦੇ ਜੀ ਰਾਮ ਮੰਦਿਰ ਕਰਕੇ ਵੋਟ ਪਾਓ। ਸਭ ਤੋਂ ਵੱਡਾ ਪ੍ਰੋਗਰਾਮ ਹੁਣ ਪ੍ਰਾਣ ਪ੍ਰਤਿਸ਼ਠਾ ਜਦੋਂ ਹੋਈ ਆ, ਅਸੀਂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ 'ਚ ਸੁਖਬੀਰ ਜੀ ਆ ਕੇ ਤੇ ਲੰਗਰ ਵਰਤਾਇਆ, ਸਭ ਕੁਝ ਕੀਤਾ। ਪਰ ਇਹ ਆ ਵੀ ਇਹ ਜਿਹਨੇ ਕੁਛ ਨਹੀਂ ਕਰਨਾ, ਉਹਨੇ ਧਰਮ ਦੇ ਉੱਤੇ, ਮੰਦਿਰ ਦੇ ਉੱਤੇ, ਕਿਸੇ ਨੇ ਦਾਦੇ ਦੇ ਉੱਤੇ, ਦਾਦੇ ਕਰਕੇ ਵੋਟ ਪਾ ਦਿਓ, ਨਹੀਂ ਤੇ ਫਿਰ ਮੰਦਰ ਕਰਕੇ ਪਾ ਦਿਓ, ਨਹੀਂ ਤੇ ਧਰਮ ਕਰਕੇ ਪਾ ਦਿਓ। ਇਹ ਧਰਮ ਦੀਆਂ ਵੰਡੀਆਂ ਪੰਜਾਬ 'ਚ ਨਹੀਂ ਪੈਣੀਆਂ। ਇੱਥੇ ਬੜਾ ਭਾਈਚਾਰਾ ਮਜ਼ਬੂਤ ਹੈ ਇੱਥੇ।
ਸੋ ਲੋਕਾਂ ਦਾ ਵਿਸ਼ਵਾਸ
ਇੱਥੇ ਪੋਲਰਾਈਜ਼ ਨਹੀਂ ਹੋਣਾ।
ਲੋਕਾਂ ਦਾ ਵਿਸ਼ਵਾਸ।
ਲੋਕਾਂ ਦਾ ਵਿਸ਼ਵਾਸ ਹੈ ਹੀ, ਆਲਰੇਡੀ ਹੈਗਾ। ਲੋਕਾਂ ਤਜਰਬੇ ਕਰ ਲਏ, ਹੁਣ ਨਹੀਂ ਕਰਨਗੇ।
ਸੋ ਤਜਰਬੇ ਨਹੀਂ ਕਰਨਗੇ ਤੀਸਰੀ ਵਾਰ।
ਹਾਂ, ਦੋ ਵਾਰੀ ਤਜਰਬੇ ਕਰ ਲਏ, ਫੇਲ ਹੋ ਗਿਆ।
ਸੋ ਬਿਲਕੁਲ ਬਿਲਕੁਲ, ਦੋ ਵਾਰੀ ਤਜਰਬੇ ਕੀਤੇ। ਸੋ ਅਨਿਲ ਜੋਸ਼ੀ ਇਹ ਲਗਾਤਾਰ ਜਿਹੜੀ ਭਰੀ ਗਰਮੀ ਦੇ ਵਿੱਚ ਸਵੇਰ ਤੋਂ ਲੈ ਕੇ ਜਿਹੜਾ ਸ਼ਾਮ ਤੱਕ ਜਿਹੜਾ ਉਹ ਚੋਣ ਪ੍ਰਚਾਰ ਕਰ ਰਹੇ, ਲੋਕਾਂ ਨੂੰ ਮਿਲ ਰਹੇ, ਹਰ ਵਰਗ ਦੇ ਲੋਕਾਂ ਨੂੰ ਮਿਲ ਰਹੇ ਔਰ ਉਹਨਾਂ ਦੇ ਮੁੱਦਿਆਂ ਨੂੰ ਸਮਝ ਰਹੇ, ਕਿਉਂਕਿ ਵਿਕਾਸ ਕੀਤਾ ਹੈ ਔਰ ਵਿਕਾਸ ਦੀ ਨਾਂ ਤੇ ਰਾਜਨੀਤੀ ਜਿਹੜੀ ਹੈ ਲੋਕ ਕਰ ਰਹੇ ਆ। ਜਵਾਬ ਦੇਣ, ਉਹ ਬਿਲਕੁਲ ਡਿਬੇਟ ਕਰਨ ਨੂੰ ਤਿਆਰ ਹੈਗਾ ਕਿ ਆਖਿਰਕਾਰ ਕਿਹੜੇ ਵਿਕਾਸ ਆ ਗਿਣਤੀ ਜਿਹੜੇ ਦੱਸੇ ਜਾਣ, ਲੇਕਿਨ ਉਸ ਦੇ ਨਾਲ ਨਾਲ ਅਨਿਲ ਜੋਸ਼ੀ ਜਿਹੜੇ ਹੈਗੇ ਉਹ ਲੋਕਾਂ ਦੀ ਗੱਲ ਕਰਨ ਡੇ ਆ। ਸੋ ਬਿਲਕੁਲ ਅੰਮ੍ਰਿਤਸਰ ਨੂੰ ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ, ਅੰਮ੍ਰਿਤਸਰ ਨੂੰ ਖੂਬਸੂਰਤ ਬਣਾਉਣ ਦੀ ਗੱਲ ਕਰ ਰਹੇ ਆ, ਸੋ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਦੀ ਗੱਲ ਕਰ ਰਹੇ ਆ। ਸੋ ਲਗਾਤਾਰ ਚੋਣ ਪ੍ਰਚਾਰ ਜਿਹੜਾ ਵਾ ਉਹ ਸਿਖਰਾਂ ਤੇ ਆ। ਗਰਮੀ ਵੀ ਹਾਈ ਹੈ, ਲੇਕਿਨ ਰਾਜਨੀਤਿਕ ਜਿਹੜੀ ਆ ਉਹ ਗਤੀਵਿਧੀਆਂ ਉਹ ਲਗਾਤਾਰ ਉਸ ਦੇ ਨਾਲ ਨਾਲ ਗਰਮ ਹੁੰਦੀ ਜਾ ਰਹੀਆਂ।